ਪੰਜਾਬ ਵਿੱਚ ਅਮਨ ਕਾਨੂੰਨ ਦੀ ਜਿਹੜੀ ਸਥਿਤੀ ਆ ਉਹ ਬੁਰੀ ਤਰ੍ਹਾਂ ਫੇਲ ਹੋ ਗਈ ਹੈ। ਬੀਤੇ ਦਿਨੀ ਸੁਖਵਿੰਦਰ ਸਿੰਘ ਕਲਕੱਤਾ ਜਿਹੜੇ ਸੈਣੇ ਦੇ ਸਰਪੰਚ ਨੇ, ਉਹਨਾਂ ਦਾ ਕਤਲ ਹੋ ਗਿਆ ਤੇ ਕਤਲ ਦਾ ਜਿਹੜਾ ਜ਼ਿੰਮੇਵਾਰੀ ਆ ਉਹ ਕਿਸੇ ਨੇ ਅਜੇ ਤੱਕ ਨਹੀਂ ਲਈ ਆ ਤੇ ਨਾ ਹੀ ਕੋਈ ਕਤਲ ਕਰਨ ਵਾਲਾ ਸਾਹਮਣੇ ਆਇਆ ਹੈ। ਪਰ ਇਹ ਸਰਕਾਰ ਬੁਰੀ ਤਰ੍ਹਾਂ ਫੇਲ ਹੋਈ ਆ। ਲੱਖੇ ਸਿਧਾਣੇ ਨੇ ਕਿਹਾ ਕਿ ਜਦੋਂ ਤੋਂ ਇਹ ਸਰਕਾਰ ਆਈ ਹੈ ਉਦੋਂ ਤੋਂ ਮੂਸੇ ਵਾਲੇ ਤੋਂ ਲੈ ਕੇ ਖੇਡਾਂ ਤੋਂ ਲੈ ਕੇ ਹੁਣ ਸਾਡੇ ਜਿਹੜੇ ਇਹ ਨੌਜਵਾਨ ਪੰਜਾਬ ਦੀ ਆਵਾਜ਼ ਚੱਕਣ ਵਾਲੇ ਨੇ ਉਹ ਵੀ ਜਿਹੜੇ ਇਹਨਾਂ ਦੀ ਭੇਟ ਚੜ੍ਹ ਰਹੇ ਨੇ ਅਤੇ ਜੋ ਵੀ ਪੰਜਾਬ ਦੇ ਵਿੱਚ ਕੋਈ ਪੰਜਾਬ ਦੇ ਹੱਕਾਂ ਦੀ ਜਾਂ ਨੌਜਵਾਨੀ ਦੀ ਗੱਲ ਕਰੂਗਾ ਜਾਂ ਪੰਜਾਬ ਸਰਕਾਰ ਨਾਲ ਜਾਂ ਕਿਸੇ ਵੀ ਸਰਕਾਰ ਨਾਲ, ਕੇਂਦਰ ਸਰਕਾਰ ਨਾਲ ਮੱਥਾ ਲਾਊਗਾ ਤਾਂ ਉਸ ਨਾਲ ਇਸੇ ਤਰ੍ਹਾਂ ਦਾ ਜਿਹੜਾ ਹਸ਼ਰ ਹੈ ਉਹ ਹੁੰਦਾ ਰਹੂਗਾ, ਜੇ ਜਦੋਂ ਤੱਕ ਜਿਹੜੇ ਪੰਜਾਬੀ ਨੇ ਉਹ ਆਵਾਜ਼ ਨਹੀਂ ਉਠਾਉਂਦੇ। ਤੇ ਸਾਨੂੰ ਸਾਰਿਆਂ ਨੂੰ ਇਕੱਠੇ ਹੋਣ ਦੀ ਲੋੜ ਹੈ, ਕਿਉਂਕਿ ਸੁਖਵਿੰਦਰ ਸਿੰਘ ਜਿਹੜਾ ਨੌਜਵਾਨ ਸੀ ਉਹ ਪੂਰਾ ਇੱਕ ਤਰ੍ਹਾਂ ਦਾ ਗਰੀਬਾਂ ਦਾ ਮਸੀਹਾ ਸੀ ਅਤੇ ਪਿੰਡ ਲਈ ਉਹ ਚਾਨਣ ਮਨਾਰਾ ਸੀ ਅਤੇ ਜਦੋਂ ਤੋਂ ਉਹ ਸਰਪੰਚੀ ਉਹਨਾਂ ਨੇ ਸੰਭਾਲੀ ਸੀ ਉਹ ਬਾਹਰੋਂ ਆਇਆ ਸੀ ਅਤੇ ਬਾਹਰੋਂ ਤੋਂ ਆ ਕੇ ਉਸਨੇ ਪਿੰਡ ਦਾ ਮਾਹੌਲ ਹੀ ਬਦਲ ਦਿੱਤਾ ਸੀ ਅਤੇ ਉਸਨੇ ਸੇਵਾ ਭਾਵਨਾ ਨਾਲ ਪਿੰਡ ਵਿੱਚ ਕੰਮ ਕੀਤਾ ਤੇ ਉਸ ਨੂੰ ਇਸ ਦਾ ਇਹ ਹਸ਼ਰ ਮਿਲਿਆ, ਉਸ ਨੂੰ ਜਿਹੜੀ ਪੰਜਾਬ ਦੇ ਜਾਂ ਪੰਜਾਬ ਸਰਕਾਰ ਦੇ ਖਿਲਾਫ ਜਿਹੜੀ ਆਵਾਜ਼ ਚੱਕਣ ਦਾ ਇਹ ਹਸ਼ਰ ਮਿਲਿਆ। ਕੀ ਕਹਿਣਾ ਲੱਖਾ ਸਿਧਾਣਾ ਦਾ, ਉਹ ਤੁਹਾਨੂੰ ਦਿਖਾਉਂਦੇ ਹਾਂ।
ਮੂਸੇ ਵਾਲੇ ਤੋਂ ਲੈ ਕੇ ਕਿੰਨੇ ਨੌਜਵਾਨ ਇਸ ਸਰਕਾਰ ਦੇ ਵਿੱਚ ਜਿਹੜੇ ਮਾਰੇ ਗਏ।
ਕੁਛ ਨਹੀਂ। ਕੌਣ ਜੀ?
ਜੇ ਆਪਾਂ ਸੁਖਵਿੰਦਰ ਸਿੰਘ ਸਰਪੰਚ ਕਲਕੱਤੇ ਦੀ ਗੱਲ ਕਰੀਏ, ਸਹਿਣੇ ਪਿੰਡ ਦੇ, ਇਸ ਨੌਜਵਾਨ ਨੂੰ ਮੈਂ ਪਿਛਲੇ ਪੰਜ ਸੱਤ ਸਾਲ ਤੋਂ, ਖਾਸ ਤੌਰ ਤੇ ਜਦੋਂ ਵੀਹ ਸੌ ਵੀਹ ਦੇ ਵਿੱਚ ਕਿਸਾਨੀ ਅੰਦੋਲਨ ਦੇ ਵਿੱਚ ਬਹੁਤ ਜ਼ਿਆਦਾ ਸਰਗਰਮ ਰਿਹਾ ਇਹ ਬੰਦਾ।
ਹੈ ਬਈ ਪਛਾਣ ਨਹੀਂ ਆਈ। ਮੈਂ ਮੈਂ ਬਈ ਬੈਠਾ ਸੀ ਅੱਡੇ ਧਰਨੇ ਤੋਂ ਬਾਅਦ ਚ ਲਾਉਣਾ।
ਉੱਥੇ ਸਿੰਘੂ ਤੇ ਟਿੱਕਰੀ ਤੇ ਸਾਨੂੰ ਲਗਾਤਾਰ ਉੱਥੇ ਰਾਤਾਂ ਨੂੰ ਦਿਨੇ ਬਹੁਤ ਸੰਘਰਸ਼ ਸ਼ਾਮਲ ਰਿਹਾ। ਉਸ ਤੋਂ ਬਾਅਦ ਜਿੰਨੇ ਸੰਘਰਸ਼ ਉਸ ਤੋਂ ਬਾਅਦ ਪੰਜਾਬ ਦੇ ਵਿੱਚ ਹੋਰ ਵੀ ਆਏ, ਉਹਨਾਂ ਸੰਘਰਸ਼ਾਂ ਦੇ ਵਿੱਚ ਵੀ ਹਮੇਸ਼ਾ ਇਹ ਇਹਨੂੰ ਕਹੇ ਨਾ ਕੋਈ ਨਾ ਕਹੇ, ਇਹ ਪਹੁੰਚਦਾ ਪਹੁੰਚਦਾ ਸੀਗਾ। ਪਰ ਇਸ ਇਨਸਾਨ ਨੇ ਚਾਹੁੰਦਾ ਤਾਂ ਇਹ ਸਰਕਾਰ ਦੇ ਨਾਲ ਸਹਿਮਤੀ ਬਣਾ ਕੇ ਚੱਲਦਾ, ਹਾਲਾਂਕਿ ਇੱਥੇ ਹਾਂ ਕਈ ਪਰਚੇ ਦਰਜ ਹੋਏ ਆ ਇਸੇ ਸਰਕਾਰ ਦੇ, ਝੂਠੇ ਮੁਕੱਦਮੇ ਦਰਜ ਕਰਾਏ ਗਏ ਸਰਕਾਰ ਦੇ ਵਿੱਚ, ਤੇ ਬੇਬਾਕੀ ਨਾਲ ਪੰਜਾਬ ਦੀ ਗੱਲ, ਹੱਕਾਂ ਦੀ ਗੱਲ, ਆਪਣੇ ਲੋਕਾਂ ਦੀ ਗੱਲ। ਇੱਥੇ ਤੁਸੀਂ ਦੇਖੋਗੇ ਸ਼ਹਿਣੇ ਦੇ ਵਿੱਚ ਤਾਂ ਜਿੰਨੇ ਇੱਥੇ ਬੰਦੇ ਬੈਠੇ ਆ ਤਾਂ ਗਰੀਬ ਜਨਤਾ ਬਹੁਤ ਬੈਠੀ, ਗਰੀਬਾਂ ਦਾ ਹਮਦਰਦ ਬੰਦਾ ਸੀਗਾ, ਹਰ ਬੰਦੇ ਦੇ ਦੁੱਖ ਸੁੱਖ ਕੰਮ ਆਉਣ ਵਾਲਾ। ਦੁੱਖੀ ਦਾ ਬੰਦਾ ਇੱਕ ਚੋਟੀ ਦੇ ਬੰਦੇ ਨੂੰ ਮਾਰਦਾ। ਸੁਣਦੇ ਆਏ ਆਪਾਂ ਕਹਾਵਤਾਂ ਪੁਰਾਣੇ ਬਜ਼ੁਰਗਾਂ ਤੋਂ ਵੀ ਦੀਵਾਨੀ ਦਾ ਬੰਦਾ ਸਿਖਰ ਵਾਲੇ ਬੰਦੇ ਨੂੰ ਮਾਰਦਾ, ਸਿਰੇ ਮਾਰਦਾ। ਉਹ ਗੱਲ ਅੱਜ ਇਸ ਪਿੰਡ ਦੇ ਵਿੱਚ ਹੋਈ ਹੈ। ਤਾਂ ਦੂਜੀ ਗੱਲ ਜਿਹੜੀ ਇਸ ਇਨਸਾਨ ਨੇ ਉਸ ਬੰਦੇ ਦਾ ਚਿੱਟਾ ਛਡਾਉਣ ਦੇ ਲਈ ਆਪਦੇ ਕੋਲੋਂ ਜੇਬ ਚੋਂ ਖਰਚ ਕੀਤਾ। ਜਦੋਂ ਕੋਈ ਉਹਦੇ ਬਿਮਾਰੀ ਜ਼ਹਿਮਤ ਪਈ, ਉਦੋਂ ਵੀ ਇਸ ਇਨਸਾਨ ਨੇ ਉਹਦੀ ਮਦਦ ਕੀਤੀ। ਤਾਂ ਨਾਲ ਦੀ ਨਾਲ ਜਿਹੜਾ ਮੈਂ ਇਹਨੂੰ ਕਹੂੰਗਾ ਵੀ ਇਹ ਕਤਲ ਦੇ ਪਿੱਛੇ ਸਿਆਸੀ ਜਿਹੜੇ ਸਾਜ਼ਿਸ਼ ਹੈ, ਉਹ ਕਿਉਂ ਹੈ? ਬਰਨਾਲਾ ਪੁਲਿਸ ਇਸ ਇਨਸਾਨ ਦਾ ਅਸਲਾ ਜਮ੍ਹਾਂ ਕਰਾ ਲੈਂਦੀ ਹੈ। ਹਾਲਾਂਕਿ ਇਹਨੂੰ ਧਮਕੀਆਂ ਵੀ ਆਈਆਂ, ਇਹਨੂੰ ਪਤਾ ਵੀ ਸੀ, ਬੰਦੇ ਵੀ ਇਹਦੇ ਕਈ ਵਾਰੀ ਮਗਰ ਲੱਗੇ ਆ, ਇਹਨੂੰ ਮਾਰਨ ਨੂੰ ਫਿਰਦੇ ਸੀ। ਇਹਨੇ ਐਸਐਸਪੀ ਕੋਲ ਜਾ ਕੇ ਦਰਖਾਸਤਾਂ ਵੀ ਦਿੱਤੀਆਂ ਨੇ ਵੀ ਮੈਨੂੰ ਜਾਂ ਕੋਈ ਸਿਕਿਉਰਿਟੀ ਦਿੱਤੀ ਜਾਵੇ, ਨਹੀਂ ਸਿਕਿਉਰਿਟੀ ਦੇਣੀ ਤਾਂ ਮੇਰਾ ਆਪਣਾ ਲਾਇਸੈਂਸ ਜਿਹੜਾ ਹੈਗਾ ਅਸਲਾ, ਉਹ ਮੈਨੂੰ ਦਿੱਤਾ ਜਾਵੇ। ਕੋਈ ਇਸ ਵੇਲੇ ਕੋਈ ਵੋਟਾਂ ਥੋੜੀ ਹੈ ਵੀ ਵੋਟਾਂ ਦੇ ਕਾਰਨ ਕਰਕੇ ਜਾਂ ਕਿਸੇ ਹੋਰ ਕਾਰਨ ਕਰਕੇ ਇਹਦਾ ਅਸਲਾ ਜਮ੍ਹਾਂ ਕਰਾ ਲਿਆ ਜਾਏ। ਇਸ ਬੰਦੇ ਨੇ ਕਿਤੇ ਪਿੰਡ ਦੇ ਵਿੱਚ ਸਾਰਾ ਨਗਰ ਬੈਠਾ ਹੈ, ਕਿਸੇ ਬੰਦੇ ਤੇ ਕੋਈ ਨਜਾਇਜ਼ ਵੀ ਅਸਲਾ ਕੱਢ ਲਿਆ, ਉਹਨੂੰ ਗਾਲਾਂ ਕੱਢਤੀਆਂ ਜਾਂ ਉਹਦੇ ਮਗਰ ਪੈ ਗਿਆ, ਕੋਈ ਇਸ ਤਰ੍ਹਾਂ ਦੀ ਗੱਲ ਵੀ ਨਹੀਂ ਸੀ। ਇਹਦੇ ਬਾਵਜੂਦ ਵੀ ਬਿਨਾਂ ਗੱਲ ਤੋਂ ਇਹ ਬੰਦੇ ਨੂੰ ਬਹੁਤ, ਜਿਉਂ ਸਰਕਾਰ ਬਣੀ ਹੈ ਤਿੰਨ ਚਾਰ ਸਾਲ ਤੋਂ ਲੈ ਕੇ ਲਗਾਤਾਰ ਪਰੇਸ਼ਾਨ ਕੀਤਾ ਗਿਆ, ਪਰਚੇ ਦਿੱਤੇ ਗਏ ਜਾਂ ਲਾਇਸੈਂਸੀ ਅਸਲਾ ਜਿਹੜਾ ਜਮ੍ਹਾਂ ਕਰਾ ਲਿਆ ਗਿਆ। ਤੇ ਅੱਜ ਉਹ ਦਾ ਨਤੀਜਾ ਇਹ ਨਿਕਲਿਆ ਕਿ ਇੱਕ ਪੰਜਾਬ ਲਈ ਦਰਦ ਰੱਖਣ ਵਾਲਾ ਨੌਜਵਾਨ, ਆਪਣੇ ਲੋਕਾਂ ਲਈ ਲੜਨ ਵਾਲਾ, ਆਪਣੇ ਪਿੰਡਾਂ ਲਈ ਖੜਨ ਵਾਲਾ ਇੱਕ ਨੌਜਵਾਨ, ਔਰ ਯਾਰਾਂ ਦਾ ਯਾਰ ਮੈਂ ਕਹੂੰਗਾ, ਸਾਡੇ ਨਾਲ ਤਾਂ ਮਿੱਤਰਤਾ ਸੀਗੀ, ਇਸ ਇਹ ਸਰਕਾਰ ਦੀ ਬਦੌਲਤ ਹੈ। ਤਾਂ ਅਸੀਂ ਇੱਥੇ ਇਸ ਗੱਲ ਦੇ ਲਈ ਅੱਜ ਸਾਰਾ ਨਗਰ ਬੈਠਾ, ਮੈਂ ਇਹੀ ਗੱਲ।